ਹੁਣ ਬਦਲਦੇ ਹਾਂ ਜੀ ਆਪਾਂ ਟਰੈਕਟਰ ਤੇ ਆ ਇੰਨੇ ਗੇੜੇ ਇਹਦੇ ਨਾਲ ਲਾ ਦੇ। ਲਓ ਜੀ, ਹੁਣ 9500 ਪਾਉਣਾ ਇਹਦੇ ਮਗਰ, ਇਹਦੇ ਅੱਗੇ 9500 ਦੇ ਪਿੱਛੇ ਇਹਨੂੰ ਪਾਉਣਾ ਰੋਟਾਵੇਟਰ। ਹਾਂਜੀ, ਕਿਵੇਂ ਲੱਗਿਆ ਜੀ?
ਠੀਕ ਹੈ।
ਲੋਡ ਲੂਡ?
ਲੋਡ ਲੂਡ ਤਾਂ ਕੋਈ ਨਹੀਂ ਹੈਗਾ ਨਹੀਂ।
ਅੱਛਾ ਜੀ, ਚੱਲਣ ਚ ਸਫਾਈ ਆ ਪੂਰੀ ਵਧੀਆ?
ਸਫਾਈ ਪੂਰੀ ਆ ਨਾ।
ਕੋਈ ਦਿੱਕਤ ਹੈ?
ਨਾ, ਕੋਈ ਦਿੱਕਤ ਨਹੀਂ ਹੈ।
ਐਡੀ ਐਡੀ ਪਰਾਲੀ ਆ। ਤੁਸੀਂ ਪਹਿਲਾਂ ਕਿੰਨੇ ਫੁੱਟ ਦਾ rotaveter ਚਲਾਇਆ ਇਹਦੇ ਮਗਰ?
8 ਫੀਟ ਦਾ।
8 ਫੁੱਟ ਦਾ। ਕਿਵੇਂ ਚੱਲਦਾ ਸੀਗਾ?
जितना 8 फीट का लोड ले रहा था उतना ही जे 9 फीट का लोड ले रहा।
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਯੂਪੀ ਦੇ ਵਿੱਚ ਖੜ੍ਹੇ ਹਾਂ, ਯੂਪੀ ਦੇ ਪੂਰਨਪੁਰ ਦੇ ਵਿੱਚ ਖੜ੍ਹੇ ਹਾਂ ਤੇ ਇੱਥੇ ਆਪਣੀ ਨਵੀਂ ਬ੍ਰਾਂਚ ਜਿਹੜੀ ਪ੍ਰਾਈਮ ਐਗਰੋ ਦੀ ਓਪਨ ਕੀਤੀ ਆ ਤੇ ਭਰਾਵਾਂ ਦਾ ਇੰਨਾ ਕੁ ਪਿਆਰ ਆ, ਭਰਾ ਇੰਨੀ ਕੁ ਵੇਟ ਦੇ ਵਿੱਚ ਸੀਗੇ ਵੀ ਯਾਰ ਕਦੋਂ ਤੁਸੀਂ ਇੱਥੇ ਆਓ ਤਾਂ ਅਸੀਂ ਲਈਏ, ਕਿਉਂਕਿ ਸਿੰਗਲ ਸਿੰਗਲ ਪੀਸ ਦੇ ਉੱਤੇ ਖਰਚਾ ਬਹੁਤ ਜ਼ਿਆਦਾ ਆ ਜਾਂਦਾ ਸੀ। ਤੇ ਮੈਂ ਪਹਿਲਾਂ ਤਾਂ ਆਪਣਾ ਸ਼ੁਕਰਾਨਾ ਕਰਦਾ ਪਰਮਾਤਮਾ ਦਾ ਜਿਹਨੇ ਇੱਥੋਂ ਤੱਕ ਲੈ ਕੇ ਆਏ ਆ, ਤੇ ਦੂਜਾ ਕਿਸਾਨ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੇ ਸਹਿਯੋਗ ਸਦਕਾ ਆਪਾਂ ਇੱਥੋਂ ਤੱਕ ਆਏ ਹਾਂ। ਬਾਈ ਹੋਰਾਂ ਨੇ ਅੱਜ 9 ਫੁੱਟ ਲਿਆ ਇਹ ਮਨਦੀਪ? ਹਾਂ, 9 ਫੁੱਟ rotaveter ਲਿਆ ਤੇ ਆਪਾਂ ਕੁਆਲਿਟੀ ਵੀ ਦੱਸਦੇ ਹਾਂ। ਤੇ ਪਹਿਲਾਂ ਵੀ ਸਵੇਰੇ ਇੱਕ ਲਾਈਵ ਕੀਤਾ ਸੀ, ਜਿਹੜੇ ਵੀਰ ਪਹਿਲਾਂ ਵੀ ਮਨ ਕੱਲ੍ਹ ਲੈ ਕੇ ਗਏ ਸੀ 8 ਫੁੱਟ, ਤੇ ਇਹਦੀ ਕੁਆਲਿਟੀ ਬਾਰੇ ਆਪਾਂ ਪੂਰੀ ਜਾਣਕਾਰੀ ਦਿੰਦੇ ਹਾਂ। ਪਹਿਲਾਂ ਬਾਈ ਹੋਰਾਂ ਨੂੰ rotaveter ਜੜਾ ਦਈਏ। ਤਾਂ ਤੁਸੀਂ ਵੀ ਜੇ ਪੂਰਨਪੁਰ ਦੇ ਵਿੱਚ ਜਾਂ ਆਸੇ-ਪਾਸੇ ਨੇੜੇ ਯੂਪੀ ਦੇ ਵਿੱਚ ਹੈਗੇ ਆ ਤਾਂ ਇਸ ਆਪਣੇ ਦਫ਼ਤਰ ਦੇ ਵਿੱਚ ਆ ਕੇ ਇੱਕ ਵਾਰੀ ਕੁਆਲਿਟੀ ਜ਼ਰੂਰ ਚੈੱਕ ਕਰਕੇ ਜਾਇਓ ਲੈਣ ਤੋਂ ਪਹਿਲਾਂ। ਤੇ ਬਾਕੀ ਕੁਆਲਿਟੀ ਤੁਹਾਨੂੰ ਦੱਸ ਵੀ ਦਿੰਦਾ ਵੀ ਇਹਦੇ ਵਿੱਚ ਕੀ ਕੀ ਖਾਸੀਅਤ ਆ। ਇੱਥੋਂ ਦੀ ਮਿੱਟੀ ਲਈ ਤਾਂ ਬਹੁਤ ਖਾਸ ਆ, ਕਿਉਂਕਿ ਇੱਥੇ ਝੋਨੇ ਦੇ ਵਿੱਚ ਹੁਣ ਤੁਸੀਂ ਦੇਖੋ ਵੀ ਪਰਾਲੀ, ਝੋਨਾ ਵੱਢਿਆ ਤੇ ਨਾਲ ਦੀ ਨਾਲ ਪਰਾਲੀ ਆ, ਪਰਾਲੀ ਦੇ ਵਿੱਚ ਕੱਦੂ ਕਰਨਾ ਹੁੰਦਾ ਗਾ, ਤਾਂ ਉੱਥੇ ਬਹੁਤ ਬੈਸਟ ਚੱਲਦਾ। ਤੇ ਨਾਲ ਨਾਲ ਤੁਹਾਨੂੰ ਕਲਿੱਪ ਵੀ ਲਾਵਾਂਗੇ। ਆਪਾਂ ਸਵਰਾਜ 960 ਦੇ ਮਗਰ ਆਪਣਾ 9 ਫੁੱਟਾ ਪ੍ਰਾਈਮ ਐਗਰੋ ਦਾ 9 ਫੁੱਟ rotaveter ਚੱਲਣ ਜਾ ਰਿਹਾ। ਤੇ ਇੱਧਰ ਦੇਖ ਲਓ ਪਰਾਲੀ, ਠੀਕ ਆ, ਪਰਾਲੀ ਕਿੰਨੀ ਕਿੰਨੀ ਆ, ਬਿਲਕੁਲ ਵੀ ਅੱਗ ਨਹੀਂ ਲੱਗੀ। ਇਹਨਾਂ ਨੂੰ ਦਿਖਾਉਂਦੇ ਆ ਤੋਂ ਬਾਅਦ ਚੱਲਦਾ। ਤੇ ਬਾਕੀ ਤੁਸੀਂ ਮੌਸਮ ਦੇਖੋ ਵੀ ਕਿੱਡਾ ਘੈਂਟ ਆ ਮਾਹੌਲ। ਤੇ ਚਲਾਉਂਦੇ ਆ ਜੀ ਹੁਣ। 9 ਫੁੱਟ ਆ ਜੀ, ਅੰਦਰੋਂ 9 ਫੁੱਟ ਆ, ਬਾਹਰੋਂ 10 ਹੋ ਜਾਂਦਾ। ਤੇ ਲਾਈਵ ਤੁਹਾਨੂੰ ਦਿਖਾਵਾਂਗੇ ਟੈਸਟਿੰਗ ਇਹਦੀ। ਇਸ ਮਿੱਟੀ ਲਈ ਤਾਂ ਬਹੁਤ ਹੀ ਕਾਮਯਾਬ ਆ ਇਹ। ਤੇ ਮੈਸੀ ਵੀ ਆ ਗਿਆ 9500, ਮੈਸੀ ਆ ਗਿਆ ਤੇ ਇਹਦੇ ਮਗਰ ਵੀ ਪਾਵਾਂਗੇ। ਤੇ ਇੱਧਰ ਲਿੰਕ ਲੁੰਕ ਦੀ ਦਿੱਕਤ ਸੀਗੀ, ਲਿੰਕ ਇੱਕ ਪਾਸਾ ਉੱਚਾ ਨੀਵਾਂ ਸੀਗਾ, ਉਹਨੂੰ ਸੈੱਟ ਕਰਨ ਲੱਗ ਗਏ ਸੀਗੇ। ਬਾਪੂ ਕਹਿੰਦਾ ਮੈਨੂੰ ਫੜਾਓ ਉੱਧਰ, ਉਹ ਬੈਠ ਗਿਆ ਬਾਪੂ, ਪੁਰਾਣੇ ਪਾਪੀ ਬੈਠ ਗਏ ਹੁਣ। ਹੁਣ ਜਿਹੜਾ ਆ ਰਿਹਾ ਫੁੱਲ ਪਰਾਲੀ ਤੇ ਆ ਰਿਹਾ, ਫੁੱਲ ਪਰਾਲੀ ਦੇ ਉੱਤੇ ਆ ਰਿਹਾ। ਤੇ ਤੁਹਾਨੂੰ ਜਦੋਂ ਇੱਧਰ ਆ ਗਿਆ ਉਦੋਂ ਬਾਅਦ ਗੇੜਾ ਦਿਖਾਵਾਂਗੇ ਵੀ ਕੀ ਕੁਆਲਿਟੀ ਆ।
ਆਉਣ ਤੋਂ ਬਾਅਦ ਇੱਥੇ ਇੱਕ ਚੀਜ਼ ਹੋਰ ਆ, ਇੱਥੇ ਅੱਗ ਨਹੀਂ ਲਾਉਂਦੇ ਕਿਉਂਕਿ ਅੱਗ ਲਾਉਣ ਦਾ ਸਮਾਂ ਹੀ ਹੈ ਨਹੀਂਗਾ। ਸਮਾਂ ਹੋਵੇ ਮੈਨੂੰ ਲੱਗਦਾ ਅੱਗ ਇੱਥੇ ਵੀ ਲੱਗ ਜੇ। ਬਾਪੂ ਦੇਖੋ, ਬਾਪੂ ਪੁਰਾਣਾ ਸੁੰਡ ਆ ਪੂਰਾ, ਡਰਾਈਵਰ ਘੈਂਟ ਆ ਚੋਟੀ ਦਾ। ਉਹ ਪਿੱਛੇ ਦੇਖੋ ਤੁਸੀਂ ਰਿਜ਼ਲਟ ਕਿਵੇਂ ਆ ਰਿਹਾ। ਲਓ ਜੀ, 4 ਚੱਕਰ ਇਹਦੇ ਪੂਰੇ ਹੋ ਗਏ ਤੇ ਹੁਣ ਤੁਹਾਨੂੰ ਦਿਖਾਉਂਦੇ ਆ ਦੂਸਰੇ ਮਗਰ ਪਾ ਕੇ, ਇਹਦੇ ਮਗਰ ਮੈਸੀ ਮਗਰ 9500 ਮਗਰ। ਤੇ ਬਾਪੂ ਨੂੰ ਰਿਜ਼ਲਟ ਪੁੱਛਦੇ ਆ ਵੀ ਕਿਵੇਂ ਲੱਗਿਆ ਚਲਾਉਣ ਦੇ ਵਿੱਚ, ਕਿਉਂਕਿ ਰਿਜ਼ਲਟ ਉਹੀ ਦੱਸਣਗੇ ਜਿਹੜੇ ਉੱਪਰ ਬੈਠੇ। ਆਪਾਂ ਨੂੰ ਇੱਧਰ ਦਿਖਦਾ ਘੈਂਟ ਕੁਆਲਿਟੀ ਦਿਖਦੀ ਆ। ਹੁਣ ਬਦਲਦੇ ਆ ਜੀ ਆਪਾਂ ਟਰੈਕਟਰ ਤੇ ਆ ਇੰਨੇ ਗੇੜੇ ਇਹਦੇ ਨਾਲ ਲਾ ਦੇ। ਲਓ ਜੀ, ਹੁਣ 9500 ਪਾਉਣਾ ਇਹਦੇ ਮਗਰ, ਇਹਦੇ ਅੱਗੇ 9500 ਦੇ ਪਿੱਛੇ ਇਹਨੂੰ ਪਾਉਣਾ ਰੋਟਾਵੇਟਰ। ਇਹ ਨਿਕਲ ਗਿਆ ਹੁਣ, ਇਹਨੂੰ ਆਪਾਂ ਦੇਖ ਲਿਆ। ਹੁਣ ਅੱਗੇ ਮੈਸੀ 9500 ਦੇ ਪਿੱਛੇ ਪਾਉਂਦੇ ਆ। ਇੱਧਰ ਬਾਪੂ ਨੂੰ ਪੁੱਛਦੇ ਆ। ਹਾਂਜੀ, ਕਿਵੇਂ ਲੱਗਿਆ ਜੀ?
ਠੀਕ ਹੈ।
ਲੋਡ ਲੂਡ?
ਲੋਡ ਲੂਡ ਤਾਂ ਕੋਈ ਨਹੀਂ ਹੈਗਾ ਨਹੀਂ।
ਅੱਛਾ ਜੀ, ਚੱਲਣ 'ਚ ਸਫਾਈ ਆ ਪੂਰੀ ਵਧੀਆ, ਕੋਈ ਦਿੱਕਤ ਹੈ?
ਚਲੋ ਸਾਈ ਪੂਰੀ ਆ ਨਾ, ਨਾ ਕੋਈ ਦਿੱਕਤ ਨਹੀਂ ਹੈ।
ਅਸਲ ਦੇ ਵਿੱਚ ਆਪਣਾ ਜਿਹੜਾ ਇਹ ਸਾਈਜ਼ ਆ, ਆਪਾਂ 9 ਫੁੱਟ ਕਹਿੰਦੇ, 9 ਫੁੱਟ ਇਹ ਅੰਦਰੋਂ ਕੰਮ ਕਰਦਾ, ਬਾਹਰੋਂ 10 ਹੋ ਜਾਂਦਾ, ਤੇ ਬਾਹਰੋਂ 10 ਹੋ ਜਾਂਦਾ, ਤਾਂ ਕਰਕੇ ਇਹ 10 ਫੁੱਟ ਹੀ ਮੰਨੋ ਵੀ ਇਹਦੇ ਮਗਰ 960 ਮਗਰ 10 ਫੁੱਟ ਪਾਇਆ ਸੀਗਾ ਆਪਾਂ।
ਹਾਂਜੀ ਹਾਂ ਹਾਂ, ਹਾਂਜੀ ਹਾਂ।
ਜੀ ਜੀ, ਹਾਂਜੀ, ਹਾਂ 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 ਹਾਂ, ਟਰੈਕਟਰ ਜੰਮ, ਹਾਂ ਪੂਰੀ ਪਰਾਲੀ ਆ ਫੁੱਲ ਜੱਚ ਕੇ।
ਨਹੀਂ ਕੋਈ ਦਿੱਕਤ ਨਹੀਂ ਆਈ, ਇਹ ਚੱਲਦਾ ਰਿਹਾ, ਲੋਡ ਨਹੀਂ ਲਿਆ ਹੈਗਾ, ਸਾਈਡ ਵੀ ਰੰਗ ਚੱਲਦਾ ਰਿਹਾ, ਲਾਇਆ ਵੀ ਪੂਰਾ, ਪਰਾਲੀ ਵੀ ਪੂਰੀ ਇਹਦੇ 'ਚ। ਹਾਂ, ਪੂਰੀ ਪਰਾਲੀ ਹੋ ਲੈ, ਕੰਬਾਈਨ ਵੱਢਿਆ ਹੋਇਆ ਜਿਹੜਾ ਖੱਡੇ ਪਾਏ ਹੋਏ ਕੰਬਾਈਨ।
ਹਾਂ ਹਾਂ ਹਾਂ, ਖੱਡੇ ਪਾਏ ਹੋਏ ਆ ਤੇ ਖੱਡਿਆਂ ਦੇ ਵਿੱਚ 4x4 ਨਾਲ ਵੱਢਿਆ ਤੇ ਉਹਦੇ ਵਿੱਚ ਚੱਲ ਰਿਹਾ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆ ਰਹੀ ਜੀ। ਲਓ ਜੀ, 9500 ਚੱਲ ਗਿਆ ਹੁਣ।
ਤੇ ਦੱਸਦੇ ਆਪਾਂ ਸਾਰੇ ਭਰਾਵਾਂ ਨੂੰ ਵੀ ਜਿਹੜਾ ਆਪਣੀ ਪ੍ਰਾਈਮ ਐਗਰੋ ਦਾ rotaveter 9 ਫੁੱਟ ਅੰਦਰੋਂ ਵਰਕ ਕਰਦਾ ਤੇ ਬਾਹਰੋਂ ਇਹ 10 ਫੁੱਟ ਹੋ ਜਾਂਦਾ ਡਾਲਾ। 4 mm ਦੇ ਵਿੱਚ ਡਾਲਾ ਤੇ 5 mm ਦੇ ਵਿੱਚ ਇਹਦੀ ਬਾਡੀ ਬਣੀ ਹੋਈ ਆ। ਸਾਈਡ ਗੇਅਰ 21 36 28 ਦਾ, ਤਾਇਓ ਕੰਪਨੀ ਦੇ ਜਿਹੜੇ ਸਪਰਿੰਗ ਸਟੀਲ ਦੇ ਬਲੇਡ ਲੱਗੇ ਹੋਏ ਆ ਇਹਦੇ।
ਚੱਲਣ ਦੇ, ਚਲਾਉਣ ਦੇ ਹੁਣ
ਚਲਾਉਣ ਦੇ ਇਹਨੂੰ ਜਿੱਥੇ,
ਆਪਣੀ ਮਰਜ਼ੀ ਨਾਲ ਚਲਾਉਣ ਦੇ ਬੰਦੇ ਨੂੰ।
ਹਾਂ ਜਾਣ ਦੇ ਜਿੱਥੇ ਜਾਂਦਾ।
ਇਹ ਜਮੀ ਨਹੀਂ ਦਬਦਾ ਹੈ।
ਇਹ ਘੱਟ ਦਬਦਾ ਉਹਦੇ ਨਾਲੋਂ। ਆਹ ਦੇਖੋ ਜੀ, ਟਰੈਕਟਰ ਦੇ ਮੂਹਰੇ ਪਰਾਲੀ ਲੱਗੀ ਹੋਈ ਆ, ਟਰੈਕਟਰ ਦਾ ਟਾਇਰ ਘੁੰਮ ਨਹੀਂ ਰਿਹਾ, ਅਗਲਾ ਟਾਇਰ ਘੁੰਮ ਨਹੀਂ ਰਿਹਾ, ਉਵੇਂ ਜਿਵੇਂ ਆ ਰਿਹਾ। ਤੇ ਇੰਨੀ ਪਰਾਲੀ ਆ ਵੀ ਟਰੈਕਟਰ ਦੇ ਟਾਇਰ ਤੱਕ ਰੁਕ ਜਾਂਦੇ ਆ। ਹਾਲੇ ਤੱਕ ਨਹੀਂ ਟਰੈਕਟਰ ਦਾ ਟਾਇਰ ਚੱਲਿਆ, ਉਵੇਂ ਦਾ ਉਵੇਂ ਚੱਲ ਰਿਹਾ ਤੇ rotaveter ਪਿੱਛੇ ਚੱਲ ਰਿਹਾ, ਹਾਲੇ ਤੱਕ ਵੀ ਉਵੇਂ ਜਿਵੇਂ ਆ ਰਿਹਾ, ਹਾਲੇ ਵੀ ਨਹੀਂ ਘੁੰਮਿਆ ਟਰੈਕਟਰ ਦਾ ਟਾਇਰ। ਉਹ ਕੱਢਣ ਦੀ ਕੋਸ਼ਿਸ਼ ਕਰ ਰਿਹਾ ਮੋੜ ਮੋੜ ਕੇ, ਪਰ ਨਿਕਲ ਨਹੀਂ ਰਿਹਾ। ਵੀ ਇੰਨੀ ਪਰਾਲੀ ਦੇ ਵਿੱਚ ਬਹੁਤ ਜ਼ਬਰਦਸਤ ਪਰਫਾਰਮੈਂਸ ਆ, ਬਹੁਤ ਘੈਂਟ। ਹੁਣ ਟਰੈਕਟਰ ਦਾ ਟਾਇਰ ਚੱਲਿਆ ਹਜੇ।
ਕੀ ਚਰ ਚੌਥਾ।
ਇੰਨੀ ਇੰਨੀ ਪਰਾਲੀ ਆ ਜੀ ਨਾਲ, ਪਰਾਲੀ ਦੇਖੋ ਤੁਸੀਂ। ਟਰੈਕਟਰ ਦਾ ਟਾਇਰ ਫੇਰ ਰੋਕਤਾ।
ਪੂਰਾ ਥੱਲੇ ਆ, ਮਿੱਟੀ ਸੁੱਕੀ ਕੱਢੀ ਜਾਂਦਾ।
ਹਾਂ, ਮਿੱਟੀ ਕੱਢ ਰਿਹਾ ਵਿੱਚੋਂ।
ਕਹਿੰਦਾ ਸਾਰੇ ਲੀਵਰ ਸੱਟਦੇ, ਬਾਕੀ ਹੁਣ ਦੇਖਦੇ ਆ।
ਹਾਂ, ਤੇ ਬਾਕੀ ਰਿਵਿਊ ਲੈਂਦੇ ਆ ਬਾਈ ਤੋਂ ਕਿਵੇਂ ਚੱਲਿਆ।
ਪਹਿਲਾਂ ਦਿਨੇ ਹੀ ਵਾਹ ਕੇ ਆਇਆ ਇੱਕ ਰੋਟਾ।
ਹਾਂ, ਪਹਿਲਾਂ ਹੋਰ rotaveter ਤੇ ਸੀ ਇਹਦੇ ਨੇ, ਹੁਣ ਇਸ ਤੇ ਆ। ਇਹ ਬਾਈ ਨੇ ਲੈਣਾਗਾ, ਦੂਸਰੇ ਬਾਈਆਂ ਨੇ ਲਿਆ ਹੋਇਆ ਸ਼ਿਵਰਾਜ ਵਾਲਿਆਂ ਨੇ, ਇਹਨੇ ਲੈਣਾਗਾ। ਤੇ ਇਹ ਤੋਂ ਪੁੱਛਦੇ ਆ ਹੁਣ ਵੀ ਕਿਵੇਂ ਲੱਗਿਆ। ਮੈਸੀ ਆ ਜੀ ਹੁਣ ਫੁੱਲ ਪਰਾਲੀ ਦੇ ਵਿੱਚ ਆ ਰਿਹਾ, ਫੁੱਲ ਜੱਚ ਕੇ। ਤੁਸੀਂ ਐਂ ਦੇਖੋ ਵੀ ਪਾਣੀ ਨਾਲ ਪਰਾਲੀ, ਐਡੀ ਐਡੀ ਪਰਾਲੀ ਆ।
ਹਾਂਜੀ, ਹੁਣ ਦੱਸੋ ਜੀ, ਤੁਸੀਂ ਪਹਿਲਾਂ ਕਿੰਨੇ ਫੁੱਟ ਦਾ rotaveter ਚਲਾਇਆ ਇਹਦੇ ਮਗਰ?
8 फीट ਦਾ।
8 ਫੁੱਟ ਦਾ। ਕਿਵੇਂ ਚੱਲਦਾ ਸੀਗਾ?
जितना 8 फीट का लोड ले रहा था उतना ही जे 9 फीट का लोड ले रहा।
ਉਹ ਜਿਹੜਾ ਤੁਸੀਂ 8 ਫੁੱਟ ਦਾ ਚਲਾਇਆ, ਉਹ ਪੂਰਾ 8 ਫੁੱਟ ਹੋਊਗਾ। ਇਹਦਾ ਸਾਈਜ਼ ਪਤਾ ਕਿਤਨਾ?
हाँ जी जी, 10 फुट है, 9 फीट।
ਬਾਹਰ ਸੇ 10 ਫੁੱਟ ਹੈ, अंदर से 9 फुट काम करता है, बाहर से 10 फुट है।
अच्छा, बाहर से 10 फुट।
तो कैसे लगा? आरपीएम ड्रॉप किया?
2 RPM drop करके चलाया सिर्फ बस, फुल लोड करते ही दोनों लीवर नीचे डाल के।
दोनों लीवर नीचे डाल के।
जी।
गियर कौन सा था?
गियर तीसरे में भी और दूसरे में भी चलाया, कोई दिक्कत नहीं, कोई दिक्कत नहीं।
कोई दिक्कत परेशानी? खुल के बता दो, किसी तरह की कोई दिक्कत नहीं है?
नहीं नहीं
ठीक है जी। तो अब मैं आपको इसकी क्वालिटी बता दूं।
जी।
ये 9 फुट का है, 9 फुट का वेट है ना 7 क्विंटल से प्लस जाता है।
अच्छा,
इसके डाले के 6 स्प्रिंग आ, वैसे दो चार आते हैं ना, चार आते हैं, इसके 6 आते हैं।
6 4 आते हैं। हाँ
तायो कंपनी के ब्लेड आ, 72 ब्लेड लगे आ।
जी,
बॉडी है इसकी 5 mm की, 5 mm की बॉडी आ, डाला है 4 mm का।
5 mm की
साइड प्लेटें दोनों 10 mm की है। जो साइड गियर है ना, जिसकी वजह से कम जोर कम लगता है, तो वो है 21 36 28 का।
हम्म।
वैसे 20 35 28 का गियर आता है, तो उसकी वजह से कम लगता है जोर। तो
गियर की वजह से रेला चलता है, जोर नहीं लगता।
हाँ
एक बार ही
जहां आप डबल मारोगे ना, इसको सिंगल में काम कर रहा है ना उतना।
हाँ, सिंगल में काम कर रहा बढ़िया।
एक बार बन गया, उसे नहीं दोबारा करना पड़ता।
बस बस।
डबल मारने की जरूरत तो नहीं।
नहीं नहीं, डबल मारने की कोई ज़रूरत नहीं।
ਡਬਲ ਮਾਰਨ ਦੀ ਜ਼ਰੂਰਤ ਨਹੀਂ। ਪਹਿਲਾਂ ਕਹਿੰਦੇ ਵੀ ਅਸੀਂ ਸਿੰਗਲ ਡਬਲ ਮਾਰਦੇ ਸੀ, ਹੁਣ ਸਿੰਗਲ ਦੇ ਵਿੱਚ ਓਨਾ ਕੰਮ ਕਰੀ ਜਾਂਦਾ। ਇੱਕ ਹੋਰ ਦੱਸ ਦਈਏ, 4x4 ਨਾਲ ਵੱਢਿਆ ਹੋਇਆ, ਟੋਏ ਬਹੁਤ ਜ਼ਿਆਦਾ ਡੂੰਘਾ ਤੇ ਉਹਦੇ ਵਿੱਚ ਵੀ ਪੂਰਾ ਘੈਂਟ।
हाँ,
ਤੇ ਬਾਕੀ ਬਾਈ ਦੱਸ ਰਿਹਾ ਵੀ ਅਸੀਂ ਨਹੀਂ ਕਹਿੰਦੇ, ਇਹਨਾਂ ਨੇ ਚਲਾਇਆ ਹੋਇਆ, ਇਹਨਾਂ ਨੇ ਲੈਣਾ ਸੀਗਾ ਹੁਣ। ਤੇ ਠੀਕ ਲੱਗੀ, ਗੁੱਡ ਪਰਫਾਰਮੈਂਸ ਆ।
बहुत बढ़िया।
ਕਿਆ ਕਹਿਣਾ ਚਾਹੋਗੇ?
हम तो कह रहे हैं ये rotaveter सभी को लेना चाहिए, ठीक है।
ਜੀ ਜੀ ਜੀ, thank you. ਤਾਂ ਚਲਾਓ ਫਿਰ, ਦੇਖਦੇ ਹਾਂ। ਇੱਕ ਟਰੈਕਟਰ ਹੋਰ ਆ ਰਿਹਾ, ਉਹ ਵੀ ਚਲਾ ਕੇ
खर्चा कम हो जाएगा ना डीजल का एक बार।
नहीं नहीं, क्यों नहीं, खर्चा ज़रूर कम होगा।
ਹਾਂ।
हाँ, एक बार जमीन बन जाएगी।
हम्म।
ठीक है जी।